ਪਾਰਤ ਪਾਕਿਸਤਾਨ ਦੇ ਤਣਾ ਵਿਚਾਲੇ ਪਠਾਨਕੋਟ ਤੋਂ ਡੀਸੀ ਅਦਿੱਤਿ ਉਪਲ ਹਣਾ ਵੱਲੋਂ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਉਹਨਾਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਲੋਕ ਜਦੋਂ ਬਲੈਕਆਊਟ ਹੁੰਦਾ ਤਾਂ ਆਪਣੇ ਘਰਾਂ ਦੇ ਅੰਦਰ ਹੀ ਰਹਿਣਾ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਦੋਂ ਵੀ ਲਾਈਟ ਜਾਂਦੀ ਹੈ ਤਾਂ ਉਸ ਨੂੰ ਬਲੈਕਆਊਟ ਹੀ ਸਮਝਿਆ ਜਾਵੇ ਉਹਨਾਂ ਨੇ ਕਿਹਾ ਕਿ ਜਦੋਂ ਬਲੈਕਆਊਟ ਹੋ ਜਾਵੇ ਤਾਂ ਆਪਣੇ ਘਰਾਂ ਦੀਆਂ ਸਾਰੀਆਂ ਲਾਈਟਾਂ ਜਿਹੜੀਆਂ ਇਨਵਰਟਰ ਦੀਆਂ ਹੋਣ ਚਾਹੀਏ ਸੀਸੀਟੀਵੀ ਕੈਮਰੇ ਦੀਆਂ ਹੋਣ ਉਹ ਬੰਦ ਕਰ ਲੇਤੀ ਹੈ ਜਾਣ ਤੇ ਆਪਣੇ ਘਰਾਂ ਦੇ ਵਿੱਚ ਲੋਕ ਸੇਫ ਰਹਿਣ ਉਹਨਾਂ ਵੱਲੋਂ ਦੁਕਾਨਦਾਰਾਂ ਵਾਸਤੇ ਵੀ ਮੈਸੇਜ ਦਿੱਤਾ ਗਿਆ ਕਿ ਜਿਹੜੇ ਦੁਕਾਨਦਾਰ ਨਗਰ ਨਿਗਮ ਦੇ ਜਿਹੜੇ ਅਧਿਕਾਰੀ ਆਂਦੇ ਨੇ ਜਾਂ ਸਾਰਿਆਂ ਨੂੰ ਵੱਜਦਾ ਤਾਂ ਆਪਣੇ ਦੁਕਾਨਾਂ ਨੂੰ ਬੰਦ ਕਰਕੇ ਆਪਣੇ ਘਰਾਂ ਦੇ ਵਿੱਚ ਚਲੇ ਜਾਣ ਆਉਂਦੇ ਦਿਖਦੇ ਰਿਪੋਰਟ ਤੇ ਗੱਲਬਾਤ ਕਰਦੇ ਆ ਡੀਸੀ ਪਟਾਣਕੋਟ ਅਦਿੱਤਿ ਉਪਲ ਉਹਨਾਂ ਦੇ ਨਾਲ ਕੀ ਕਹਿਣਾ ਉਹਨਾਂ ਦਾ ਇਸ ਐਡਵਾਈਜ਼ਰੀ ਦੇ ਬਾਰੇ ਦੇਖਿਏ ਜਿਵੇਂ ਕਿ ਸੋਚਾਨੂੰ ਪਤਾ ਹੈ ਕਿ ਪਿਛਲੇ ਤੋਕ ਦਿਨਾ ਤੋਂ ਬਲੈਕਆਉਟ ਅਬਜ਼ਰਵ ਕੀਤਾ ਜਾ ਰਿਹਾ ਹੈ ਸ਼ਹਿਰ ਦੇ ਵਿੱਚ ਇਦੇ ਵਿੱਚ ਮੇਰੀ ਇੱਕੋ ਹੀ ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਵੀ ਸ਼ਹਿਰ ਦੇ ਵਿੱਚ ਬਲੈਕਆਊਟ ਕੀਤਾ ਜਾਂਦਾ ਹੈ ਉਸ ਟਾਈਮ ਇਮੀਡੀਏਟਲੀ ਆਪਣੀ ਜਿੰਨੀਆ ਵੀ ਲਾਈਟਾਂ ਨੇ ਕਰਦੀਆਂ ਭਾਵੇਂ ਘਰ ਦੇ ਅੰਦਰ ਹੋਏ ਭਾਵੇਂ ਘਰ ਦੇ ਬਾਹਰ ਹੋਏ ਉਹ ਲਾਈਟਾਂ ਨੂੰ ਬੰਦ ਕਰਕੇ ਤੇ ਕਮਰਿਆਂ ਦੇ ਵਿੱਚ ਬੈਠਣਾ ਸਭ ਯਕੀਨੀ ਬਣਾ ਲੈ ਜਿਹੜੇ ਉਸ ਸਮੇਂ ਵਹੀਕਲ ਦੇ ਵਿੱਚ ਹੋਣ ਆਪਣੀ ਜਿਹੜੀ ਗੱਡੀ ਹੈ ਉਹਦੀ ਲਾਈਟ ਬੰਦ ਕਰ ਲੈ ਤੇ ਜਿਹੜਾ ਬਲੈਕਆਊਟ ਹੈ ਇਹਨੂੰ ਚੰਗੀ ਤਰ੍ਹਾਂ ਇਸ ਦੀ ਨਿਯਮਾਂ ਦੀ ਪਾਲਣਾ ਕਰਨ ਇੱਕ ਚੀਜ਼ ਬਹੁਤ ਜ਼ਰੂਰੀ ਹੈ ਕਿ ਇਸ ਤੇ ਦੌਰਾਨ ਆ ਸਭ ਤੋਂ ਸੇਫ ਏਰੀਆ ਤੁਹਾਡਾ ਆਪਣਾ ਘਰ ਹੈ ਤੁਹਾਡਾ ਆਪਣਾ ਕਮਰਾ ਹੈ ਤੁਸੀਂ ਉਹਦੇ ਵਿੱਚ ਬਿਲਕੁਲ ਸੇਫ ਹੋ ਕਿਸੇ ਗੱਲ ਦੀ ਘਬਰਾਣ ਦੀ ਜ਼ਰਤ ਨਹੀਂ ਹੈਗੀ ਹੈ ਆ ਇੱਕ ਚੀਜ਼ ਬੜੀ ਧਿਆਨ ਦੇਖਣ ਚਾਹੀ ਹੈ ਕਿ ਲੋਕੀ ਆਪਣੇ ਘਰ ਦੀਆਂ ਲਾਈਟਾਂ ਤਾਂ ਸਾਰੀਆਂ ਬੰਦ ਕਰ ਲੈਂਦੇ ਨੇ ਪਰ ਲੋਕਾਂ ਦੇ ਕਈ ਕੈਮਰਾਸ ਲੱਗੇ ਹੁੰਦੇ ਆ ਜਿਨ੍ਹਾਂ ਦੀਆਂ ਲਾਈਟਾਂ ਚੱਲ ਪੈਂਦੀਆਂ ਉਹ ਵੀ ਮੈਨੂੰ ਬੇਨਤੀ ਹੈ ਕਿ ਜੇ ਤੁਹਾਡੇ ਘਰ 'ਚ ਕੈਮਰੇ ਲੱਗੇ ਹੋਏ ਆ ਉਹਨਾਂ ਦੀ ਜਿਹੜੀ ਲਾਈਟਾਂ ਨੇ ਕੈਮਰੇ ਦੀਆਂ ਉਹਨਾਂ ਨੂੰ ਵੀ ਬੰਦ ਕੀਤਾ ਜਾਏ ਦੂਜੀ ਜਿਹੜੀ ਚੀਜ਼ ਮੈਂ ਸਾਰਿਆਂ ਨਾਲ ਸਾਂਝੀ ਕਰਨਾ ਚਾਹੁੰਦਾ ਹਾਂ ਕਿ ਕੁਝ ਸੋਸ਼ਲ ਮੀਡੀਆ ਪੋਸਟ ਲੋਕੀ ਪਾਰੇ ਸਕੇ ਕਿ ਫਲਾਨੀ ਥਾਂ ਤੇ ਕੁਝ ਐ ਚੀਜ਼ ਮਿਲੀ ਹੈ ਕੁਝ ਉਹ ਚੀਜ਼ ਮਿਲੀ ਹੈ ਦੇਖੋ ਸਭ ਤੋਂ ਪਹਿਲੀ ਗੱਲ ਹੈਗੀ ਹੈ ਕਿ ਸਾਨੂੰ ਇਹੋ ਜੇ ਪੋਸਟਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਤੇ ਦੂਜੀ ਗੱਲ ਜਿਹੜੇ ਰੂਮਰਸ ਨੇ ਆਉਂਦੇ ਨੇ ਸੋਸ਼ਲ ਮੀਡੀਆ ਤੇ ਉਹਨਾਂ ਤੇ ਬਿਲਕੁਲ ਵਿਸ਼ਵਾਸ ਨਾ ਕਰੋ ਤੁਹਾਨੂੰ ਜੇਕਰ ਕਿਸੇ ਵੀ ਚੀਜ਼ ਨੂੰ ਲੈ ਕੇ ਕੋਈ ਕਨਸਰਨ ਹੈਗਾ ਹੈ ਅਸੀਂ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ ਉਸ ਨੰਬਰ ਤੇ ਤੁਸੀਂ ਕਾਲ ਕਰੋ ਤੇ ਤੁਹਾਡਾ ਕੋਈ ਵੀ ਇਸ਼ੂ ਹੈਗਾ ਤੁਹਾਨੂੰ ਲੱਗਦਾ ਹੈ ਕੋਈ ਚੀਜ਼ ਸਾਟੇ ਤੱਕ ਪਹੁੰਚਣੀ ਚਾਹੀਦੀ ਹੈ ਜੇ ਤੁਹਾਡਾ ਕੋਈ ਕੰਸਰਨ ਹੈਗਾ ਕਿਸੇ ਚੀਜ਼ ਨੂੰ ਲੈ ਕੇ ਤੁਸੀਂ ਉਸ ਨੰਬਰ ਤੇ ਫੋਨ ਕਰਕੇ ਆਪਣੇ ਚੀਜ਼ਾਂ ਨੂੰ ਪੁੱਛ ਸਕਦੇ ਹੋ ਤੇ ਮੇਰੀ ਐਂਡ ਦੇ ਵਿੱਚ ਇਹੀ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਪਲੀਜ਼ ਪ੍ਰਸ਼ਾਸਨ ਦਾ ਸਾਰੇ ਸਪੋਰਟ ਕਰੋ ਤਾਂ ਕਿ ਇਹ ਜਿਹੜਾ ਟਾਈਮ ਹੈ ਇਹਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ ਤੇ ਆਪਾਂ ਕੋਆਪਰੇਸ਼ਨ ਕਰਕੇ ਚੰਗੇ ਢੰਗ ਨਾਲ ਟਾਈਮ ਥੈਂਕ ਯੂ